ਜੇ ਗਲਤ ਆ ਤਾਂ ਤਾਂ ਦੱਸਿਓ। ਭਾਈ ਮਰਦਾਨੇ ਨੂੰ ਨਾਲ ਤੋਰਨ ਤੋਂ ਪਹਿਲਾਂ ਕਿਹਾ, ਪਿਆਰਿਆ, ਤੇਰੇ ਪਰਿਵਾਰ ਦਾ ਖਰਚਾ ਮੈਂ ਚੁੱਕਦਾ, ਮੇਰਾ ਪਰਿਵਾਰ ਪਿੱਛੋਂ ਸਾਰਾ ਖਰਚਾ ਤੇਰੇ ਪਰਿਵਾਰ ਨੂੰ ਦੇਵੇਗਾ, ਤੂੰ ਬਸ ਮੇਰੇ ਨਾਲ ਰੱਬ ਦੀਆਂ ਸਿਫਤਾਂ ਕਰਨ ਵਾਸਤੇ, ਰੱਬ ਦਾ ਨਾਮ ਦਾ ਪ੍ਰਚਾਰ ਕਰਨ ਵਾਸਤੇ ਤੁਰ। ਤੇ ਕਦੋਂ ਬਾਬੇ ਨਾਨਕ ਨੇ ਫ੍ਰੀ 'ਚ ਕਿਸੇ ਨੂੰ ਤੋਰਿਆ ਸੀ? ਸਾਡੇ ਅੱਜ ਕੱਲ੍ਹ ਜਲੀਲ ਕਰਨ ਵਾਸਤੇ ਕਹਿੰਦੇ, ਦੇਖੋ ਜੀ, ਧਰਮ ਦੇ ਨਾਂ ਤੇ ਪੈਸਾ ਇਕੱਠਾ ਕਰੀ ਜਾਂਦੇ ਐ, ਧਰਮ ਦਾ ਪ੍ਰਚਾਰ ਕਰਨਾ ਤੇ ਫ੍ਰੀ ਕਰੋ। ਤੇ ਜੇ ਤਾਂ ਗੁਰੂ ਨਾਨਕ ਸਾਹਿਬ ਨੇ ਫ੍ਰੀ 'ਚ ਖੜਿਆ ਭਾਈ ਮਰਦਾਨੇ ਨੂੰ, ਤਾਂ ਤਾਂ ਕਹਿ ਦੋ ਵੀ ਫ੍ਰੀ ਦੇ ਵਿੱਚ ਕਰੋ। ਪ੍ਰਚਾਰਕਾਂ ਦੇ ਵੀ ਪਰਿਵਾਰ ਨੇ, ਗ੍ਰੰਥੀਆਂ ਰਾਗੀਆਂ ਦੇ ਵੀ ਪਰਿਵਾਰ ਨੇ, ਨਾਲ ਦੀ ਨਾਲ ਉਹਨਾਂ ਨੇ ਪ੍ਰਚਾਰ ਵੀ ਕਰਨਾ ਹੈ ਤੇ ਪਰਿਵਾਰ ਵੀ ਪਾਲਣਾ ਹੈ। ਪਰਿਵਾਰ ਦੀ ਜ਼ਿੰਮੇਵਾਰੀ ਪਾਲਣ ਦੀ, ਉਹਨਾਂ ਦੀ ਆਰਥਿਕ ਮਦਦ ਕਰਨ ਦੀ ਸੰਗਤ ਚੱਕ ਲੇ ਤੇ ਕੋਈ ਵੀ ਐਸਾ ਪ੍ਰਚਾਰਕ ਨਹੀਂ ਜਿਹੜਾ ਗੱਪ ਕਹਾਣੀਆਂ ਸੁਣਾਵੇ, ਉਹ ਸਿੱਧਾ ਸੱਚ ਦਾ ਪ੍ਰਚਾਰ ਕਰੇਗਾ। ਭਾਈ ਮਰਦਾਨੇ ਨੂੰ ਪਤਾ ਸੀ ਮੇਰੇ ਪਰਿਵਾਰ ਨੂੰ ਕੋਈ ਪਿੱਛੇ ਊਣਤਾਈ ਨਹੀਂ ਆਉਣ ਵਾਲੀ, ਚੜ੍ਹਦੀ ਕਲਾ ਏ। ਉਹ ਬਾਬੇ ਨਾਨਕ ਦੇ ਨਾਲ ਪੰਜਾਹ ਸਾਲ ਪ੍ਰਚਾਰ ਕਰਕੇ ਆਪਣੀ ਜ਼ਿੰਦਗੀ ਨੂੰ ਸਵਾਰ ਸਵਾਰ ਗਏ, ਇੱਕ ਦਿਨ ਵੀ ਕਿਤੇ ਗਿਲਾ ਨਹੀਂ ਕੀਤਾ। ਤੇ ਅੱਜ ਤੇ ਨਾ ਕਿਸੇ ਨੇ ਕੁਝ ਹੁੰਦਾ ਨਹੀਂ ਤੇ ਟੋਕਾ ਟਕਾਈ ਕਰਨ ਵਾਲੇ ਪੰਜਾਹ, ਹਾਏ ਗ੍ਰੰਥੀ ਪਾਣੀ ਵੇਚਣ ਲੱਗ ਗਏ, ਹਾਏ ਪ੍ਚਾਰਕ ਪੈਸਾ ਲੈਣ ਲੱਗ ਗਏ, ਪ੍ਚਾਰਕ ਝੂਠ ਬੋਲਣ ਲੱਗ ਗਏ। ਜਦੋਂ ਸੱਚ ਤੁਸੀਂ ਸੁਣਨਾ ਹੀ ਨਹੀਂ, ਸੱਚ ਸੁਣਨ ਵਾਲੇ ਦੀਆਂ ਬਦਲੀਆਂ ਹੀ ਹੁੰਦੀਆਂ ਜਾਂਦੀਆਂ, ਕਦੀ ਆਹ ਗੁਰਦੁਆਰਾ, ਕਦੀ ਉਹ ਗੁਰਦੁਆਰਾ, ਕਦੀ ਉਹ ਗੁਰਦੁਆਰਾ। ਸਾਰੀ ਜ਼ਿੰਦਗੀ ਉਹਨੇ ਫਿਰ ਭਟਕਣਾ ਹੀ ਥੋੜੀ ਹੈ। ਫਿਰ ਉਹ ਵੀ ਲਾਸਟ ਤੇ ਜਾ ਕੇ ਥੱਕ ਜਾਂਦਾ ਹੈ, ਚਾਹੇ ਸਰਕਾਰੀ ਅਫਸਰ ਵੀ ਹੋਵੇ ਨਾ ਕੋਈ, ਉਹ ਵੀ ਥੱਕ ਜਾਂਦਾ ਹੈ। ਉਹਦਾ ਵੀ ਪਰਿਵਾਰ ਕਹਿੰਦਾ ਹੈ ਥਾਂ ਥਾਂ ਤੇ ਭਟਕਦੇ ਫਿਰਦੇ ਆ, ਛੱਡੋ ਪਰਾਂ, ਜਿੱਦਾਂ ਦੂਜੇ ਜ਼ਿੰਦਗੀ ਜਿਉਂਦੇ ਤੁਸੀਂ ਵੀ ਜੀਉ ਲਓ। ਸੱਚ ਦੀ ਕਦਰ ਬਾਬੇ ਨਾਨਕ ਨੇ ਪਾਈ ਤੇ ਭਾਈ ਮਰਦਾਨੇ ਦੀ ਕਲਾ ਜਿਹੜੀ ਉਹਦੇ ਕੋਲ ਰਬਾਬ ਵਜਾਉਣ ਦੀ ਸੀ, ਉਹਦੀ ਕਦਰ ਗੁਰੂ ਨਾਨਕ ਨੇ ਪਾ ਕੇ ਉਹਦੀ ਸਾਰੀ ਜ਼ਿੰਦਗੀ ਦਾ ਖਰਚਾ ਆਪ ਚੁੱਕ ਲਿਆ ਤੇ ਸੱਚ ਦੇ ਪ੍ਰਚਾਰ ਵਾਸਤੇ ਲੈ ਤੁਰੇ। ਤੇ ਭਾਈ ਮਰਦਾਨਾ ਜੀ ਨੇ ਲਗਭਗ ਕਹਿੰਦੇ ਨੇ ਇਤਿਹਾਸਕਾਰ ਪੰਜਾਹ ਸਾਲ ਗੁਰੂ ਨਾਨਕ ਸਾਹਿਬ ਦੇ ਨਾਲ ਸੇਵਾ ਕੀਤੀ। ਤੇ ਅੱਜ ਕਿੰਨੇ ਕੁ ਪਰਿਵਾਰ ਨੇ ਜਿਹੜੇ ਕਿਸੇ ਸੱਚੇ ਪ੍ਰਚਾਰਕ ਦੇ ਨਾਲ ਸਦਾ ਵਾਸਤੇ ਖੜਦੇ ਹੋਣ। ਗੁਰੂ ਨਾਨਕ ਨੇ ਪੰਜਾਹ ਸਾਲ ਉਹਦਾ ਪੱਲਾ ਨਹੀਂ ਛੱਡਿਆ, ਉਹਨੂੰ ਨਾਲ ਨਾਲ ਹੀ ਰੱਖਿਆ। ਆਪਣੇ ਹੱਥੀਂ ਉਹਦੇ ਧੀਆਂ ਪੁੱਤ ਵੀ ਵਿਆਹੇ, ਹਰ ਇੱਕ ਸਹੂਲਤ ਦਿੱਤੀ। ਤੇ ਜੇ ਅੱਜ ਗੁਰੂ ਨਾਨਕ ਦੇ ਪ੍ਰਕਾਸ਼ ਦਿਹਾੜੇ ਮਨਾਉਂਦੇ ਆ, ਕੱਲ ਬਾਬਾ ਭਾਈ ਮਰਦਾਨਾ ਜੀ ਦਾ ਕਾਲ ਚਲਾਣਾ ਮਨਾਇਆ ਗਿਆ, ਤੇ ਉਹ ਤੋਂ ਸਿੱਖਿਆ ਵੀ ਲੈ ਲਈਏ ਤੇ ਕੋਈ ਪ੍ਰਚਾਰਕ ਝੂਠ ਨਹੀਂ ਬੋਲੇਗਾ, ਸਾਰੇ ਸੱਚ ਬੋਲਣਗੇ, ਕਿਉਂਕਿ ਹਰੇਕ ਦੇ ਅੰਦਰ ਸੱਚ ਰੂਪੀ ਵਸਤੂ ਹੈ, ਬਸ ਉਹਨਾਂ ਨੂੰ ਮਾਹੌਲ ਦੇਣ ਦੀ ਲੋੜ ਹੈ।
ਉਹਨਾਂ ਨੂੰ ਇਹ ਕਹਿਣ ਦੀ ਲੋੜ ਹੈ ਵੀ ਪਿਆਰਿਓ, ਫਿਕਰ ਨਾ ਕਰਿਓ, ਝੂਠ ਨਾ ਬੋਲਿਓ, ਅਸੀਂ ਤੁਹਾਡੇ ਨਾਲ ਖੜੇ ਹਾਂ। ਬੜੀਆਂ ਥਾਵਾਂ ਤੇ ਇਦਾਂ ਹੋਇਆ, ਕਹਿੰਦੇ ਬਾਬਾ ਜੀ ਸੱਚ ਬੋਲਣਾ। ਜਦੋਂ ਸੱਚ ਬੋਲਤਾ, ਕਹਿੰਦੇ ਇੰਨਾ ਥੋੜੀ ਬੋਲਣਾ ਸੀ, ਤੁਸੀਂ ਤਾਂ ਬਹੁਤਾ ਹੀ ਜ਼ਿਆਦਾ ਬੋਲਤਾ। ਹੁਣ ਸੱਚ ਤੇ ਸੱਚ ਹੀ ਹੁੰਦਾ, ਘੱਟ ਵੱਧ ਵੀ ਹੁੰਦਾ ਹੈ ਸੱਚ।